ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਔਰ ਸੰਗਤ ਜੀ, ਮੈਂ ਇੱਕ ਪਹਿਲੋਂ ਕਵਿਤਾ ਪੜ੍ਹਾਂਗਾ, ਉਸ ਤੋਂ ਬਾਅਦ ਪੰਜ ਸੱਤ ਮਿੰਟ ਹਰ ਬਾਣੀ ਕੈਸਟ ਦੇ ਵਿੱਚੋਂ ਸੱਚੇ ਪਾਤਸ਼ਾਹ ਜੀ ਨੇ ਜੋ ਬੋਲੀ ਉਹ ਬੋਲਾਂਗਾ। ਪਹਿਲੋਂ ਮੈਂ ਕਵਿਤਾ ਬੋਲਾਂਗਾ। ਤੇਰੇ ਦਰ ਤੇ ਆ ਕੇ ਜੀ ਪਿਤਾ ਜੀ ਚਰਨੀ ਸ਼ੀਸ਼ ਨਵਾਵਾਂ, ਤੇਰੇ ਦਰ ਤੇ ਆ ਕੇ ਜੀ ਪਿਤਾ ਜੀ ਚਰਨੀ ਸ਼ੀਸ਼ ਨਵਾਵਾਂ। ਰੱਖ ਲਾਜ ਨਿਮਾਣਿਆਂ ਦੀ, ਕੀਤੀ ਭੁੱਲ ਤੈਥੋਂ ਬਸ਼ਕਾਵਾਂ। ਰੱਖ ਲਾਜ ਨਿਮਾਣਿਆਂ ਦੀ, ਕੀਤੀ ਭੁੱਲ ਤੈਥੋਂ ਬਸ਼ਕਾਵਾਂ। ਤੇਰੇ ਲੱਗਿਆ ਬੂਟਿਆਂ ਦੀਆਂ ਗੋਬਿੰਦ ਠੰਡੀਆਂ ਆਉਂਦੀਆਂ ਛਾਵਾਂ। ਤੇਰੇ ਲੱਗਿਆ ਬੂਟਿਆਂ ਦੀਆਂ ਗੋਬਿੰਦ ਠੰਡੀਆਂ ਆਉਂਦੀਆਂ ਛਾਵਾਂ। ਸਿੱਖ ਗੋਦ ਬਿਠਾ ਲੋ ਜੀ, ਜਿਵੇਂ ਪੁੱਤਰ ਕਢਾਉਂਦੀਆਂ ਮਾਵਾਂ। ਸਿੱਖ ਗੋਦ ਬਿਠਾ ਲੋ ਜੀ, ਜਿਵੇਂ ਪੁੱਤਰ ਕਢਾਉਂਦੀਆਂ ਮਾਵਾਂ। ਪੂਰਨ ਪਰਮੇਸ਼ਰ ਦੇ ਜਗਮਨ ਜੀਤਾ ਲਾਲ ਪਿਆਰੇ। ਪੂਰਨ ਪਰਮੇਸ਼ਰ ਦੇ ਜਗਮਨ ਜੀਤਾ ਲਾਲ ਪਿਆਰੇ। ਹੱਸ ਭੇਟਾ ਚਾੜ੍ਹੇ ਜੀ ਮਾਤਾ ਜੀਤੋ ਦੇ ਦੁਲਾਰੇ। ਹੱਸ ਭੇਟਾ ਚਾੜ੍ਹੇ ਜੀ ਮਾਤਾ ਜੀਤੋ ਦੇ ਦੁਲਾਰੇ। ਕੋਈ ਵਿਰਲਾ ਨਹਾਉਂਦਾ ਜੀ, ਠੰਡੇ ਵਗਦੇ ਨੇ ਫੁਹਾਰੇ। ਕੋਈ ਵਿਰਲਾ ਨਹਾਉਂਦਾ ਜੀ, ਠੰਡੇ ਵਗਦੇ ਨੇ ਫੁਹਾਰੇ। ਹਰ ਸੰਗਤ ਸਾਰੀ ਜੀ ਕਰਦੀ ਚਰਨਾਂ ਦੀ ਹੈ ਸੇਵਾ। ਹਰ ਸੰਗਤ ਸਾਰੀ ਜੀ ਪੀਂਦੀ ਅੰਮ੍ਰਿਤ ਰਸ ਮੇਵਾ।
ਔਰ ਉਹ ਅੰਮ੍ਰਿਤ ਰਸ ਮੇਵਾ ਜਿਹੜਾ ਇੱਕ ਬੂੰਦ ਸਵਾਤੀ ਉਹ ਅੰਦਰੋਂ ਟਪਕਾਉਂਦਾ ਹੈ, ਜਿੱਥੇ ਬਾਹਰਲੇ ਅੰਮ੍ਰਿਤਾਂ ਦੀ ਲੋੜ ਨਹੀਂ ਰਹਿ ਜਾਂਦੀ, ਉਸ ਦੀ ਇੱਕ ਅੰਮ੍ਰਿਤ ਦੀ ਬੂੰਦ ਸਾਰੀ ਸ੍ਰਿਸ਼ਟੀ ਦੇ ਸਮੁੰਦਰਾਂ ਨੂੰ ਅੰਮ੍ਰਿਤ ਬਣਾ ਦਿੰਦੀ ਹੈ। ਜਦ ਉਹ ਤੁਹਾਡੇ ਅੰਦਰ ਟਪਕਾ ਦਿੰਦਾ ਹੈ ਤੇ ਤੁਹਾਡਾ ਤਨ ਵਜੂਦ ਆਤਮਾ ਉਹ ਅੰਮ੍ਰਿਤ ਰੂਪੀ ਹੋ ਜਾਂਦੀ ਹੈ। ਅੰਮ੍ਰਿਤ ਰੂਪੀ ਤਾਂ ਹੁੰਦੀ ਹੈ ਜੋ ਪਰਮੇਸ਼ਰ ਅਕਾਲ ਪੁਰਖ ਨੇ ਹੁਕਮ ਲਿਖਵਾਏ ਹੈ, ਉਹਨਾਂ ਤੇ ਚੱਲਣਾ ਹੈ, ਰਹਿਤ ਮਰਜ਼ਾਦਾ ਵਿੱਚ ਰਹਿਣਾ ਹੈ। ਜੋ ਉਸ ਦਾ ਹੁਕਮ ਹੈ ਉਹ ਪਰਮੇਸ਼ਰ ਦਾ ਰੂਪ ਬਣਾਉਂਦਾ ਹੈ। ਉਹਦਾ ਹੁਕਮ ਵੱਡਾ ਹੈ। ਜੇ ਉਹਦਾ ਹੁਕਮ ਵੱਡਾ ਸੀ ਤੇ ਗੁਰੂ ਅਵਤਾਰ ਪੈਗੰਬਰਾਂ ਦੀਆਂ ਕੁਰਬਾਨੀਆਂ ਲੈ ਲਈਆਂ, ਉਹਨਾਂ ਨੂੰ ਨਿੱਘੀਆਂ ਨਿੱਘੀਆਂ ਗੁਰੂ ਅਵਤਾਰ ਪੈਗੰਬਰਾਂ ਨੂੰ ਆਪਣੀ ਸ਼ਕਤੀ ਨਾਮ ਸੰਦੇਸ਼ ਦੇ ਕੇ ਭੇਲਿਆ ਭੇਜਿਆ, ਔਰ ਅੰਤ ਉਹ ਵੀ ਰਾਖ ਦੀ ਢੇਰੀ ਬਣਾ ਤੇ ਜਿਉਂਦਾ ਨਹੀਂ ਕੋਈ ਰਹਿੰਦਾ। ਜਿਉਂਦਾ ਇੱਕੋ ਇੱਕ ਰਹਿੰਦਾ ਹੈ ਜੋ ਸਰਬ ਵਿਆਪਕ ਹੈ, ਸਦਾ ਰਹਿਣ ਵਾਲੀ ਤਾਕਤ ਹੈ। ਉਹ ਕਦੇ ਜੰਮਿਆ ਮਰਿਆ ਤੇ ਨਾਸ਼ ਨਹੀਂ ਹੋਇਆ, ਉਹ ਸਦਾ ਰਹਿੰਦਾ ਹੈ। ਔਰ ਹੁਣ ਉਹ ਗੁਰਮੁਖਾਂ ਦੇ ਅੰਦਰ ਬਹਿ ਬਹਿ ਉਹਨੇ ਸੱਜਣਾ ਹੈ। ਔਰ ਜਿਸ ਵੇਲੇ ਅਕਾਲ ਪੁਰਖ ਨੇ ਕਿਹਾ ਹੈ ਕਿ ਮੇਰਾ ਭਗਤ ਸੰਤ ਗੁਰਮੁਖ ਮੇਰਾ ਰੂਪ ਹੋ ਜਾਂਦਾ ਹੈ, ਜਦੋਂ ਮੇਰੀ ਧਾਰ ਵਿੱਚ, ਮੇਰੇ ਹੁਕਮ ਵਿੱਚ, ਮੇਰੇ ਪ੍ਰੇਮ ਵਿੱਚ, ਮੇਰੇ ਪਿਆਰ ਵਿੱਚ ਹੋ ਜਾਂਦਾ ਹੈ ਔਰ ਮੇਰਾ ਉਹ ਰੂਪ ਹੋ ਜਾਂਦਾ ਹੈ। ਉਸ ਬਾਰੇ ਸੱਚੇ ਪਾਤਸ਼ਾਹ ਜੀ ਨੇ ਕੈਸਟ ਦੇ ਵਿੱਚੋਂ ਕੁਛ ਕੁ ਲਾਈਨਾਂ ਮੈਂ ਬੋਲਾਂਗਾ। ਜਨ ਭਗਤੋ, ਉਹ ਜਦ ਤੱਕ ਤੁਹਾਡਾ ਰੂਪ ਨਾ ਹੋਵੇ ਸਤਿਗੁਰ ਵਰਗਾ, ਸਤਿਗੁਰ ਵਿੱਚ ਨਾ ਕੋਈ ਸਮਾਈਆ। ਤੁਹਾਡਾ ਰੂਪ ਸਤਿਗੁਰ ਵਰਗਾ ਹੋ ਜਾਣਾ ਹੈ। ਤੁਹਾਡਾ ਸਤਿਗੁਰ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਤੁਹਾਡੇ ਨਾਲ ਮੇਰਾ ਸਾਂਝਾ ਹੋ ਜਾਣਾ ਖਾਣ ਤੇ ਪੀਣ। ਉਹ ਤੁਸੀਂ ਜਦ ਮੇਰਾ ਰੂਪ ਹੋ ਗਏ ਤੇ ਤੁਸੀਂ ਸੱਚਖੰਡ ਦੁਆਰੇ ਚਾਈਂ ਚਾਈਂ ਆਉਣਾ ਹੈ ਤੇ ਤੁਹਾਨੂੰ ਮੈਂ ਖੁਦ ਮੁਖਤਿਆਰ ਬਣਾ ਦੇਣਾ ਹੈ। ਕਿਉਂ? ਤੁਸੀਂ ਪਰਮੇਸ਼ਰ ਦੇ ਹੁਕਮ ਨੂੰ ਮੰਨਿਆ ਹੈ, ਅਪਣਾਇਆ ਹੈ। ਉਹ ਜਦ ਵੀ ਅਸੀਂ ਹਰ ਸੰਗਤ ਦੇ ਵਿੱਚ ਆਉਣਾ ਹੈ, ਬਸਤਰ ਚਿੱਟੇ ਪਹਿਨ ਕੇ ਆਉਣਾ ਹੈ। ਜਦੋਂ ਆਓ ਸਤਾਰਾਂ ਹਾੜ ਨੂੰ ਬਸਤਰ ਪਹਿਨ ਕੇ ਆਇਓ ਚਿੱਟੇ, ਓਏ ਸੰਸੇ ਤੁਹਾਡੇ ਦਿਲਾਂ ਦੇ ਮੈਂ ਸਾਰੇ ਦੂਰ ਕਰਾਵਾਂਗਾ। ਅੱਗੇ ਸਿੱਖਿਆ ਲੜਦੇ, ਹੁਣ ਨਾ ਕੋਈ ਲੜਾਵਾਂਗਾ, ਇੱਕੋ ਸ਼ਬਦੀ ਖੰਡਾ ਖੜਕਾਵਾਂਗਾ। ਹੁਣ ਮੈਂ ਆਪਣੀ ਤਾਕਤ ਨਾਲ, ਆਪਣੀ ਸ਼ਬਦੀ ਧਾਰ ਨਾਲ ਇਹ ਯੁੱਧ ਨੂੰ ਮੈਂ ਲੜਾਂਗਾ। ਮੈਂ ਕਿਰਪਾਨਾਂ ਟੰਗੂਏ ਬਰਛਿਆਂ ਦੀ ਲੜਾਈ ਨਹੀਂ ਲੜਨੀ। ਜਿਸ ਤਰ੍ਹਾਂ ਮੈਂ ਗੋਬਿੰਦ ਨੂੰ ਹੱਥ ਵਿੱਚ ਤਲਵਾਰ ਫੜਾ ਦਿੱਤੀ। ਹੁਣ ਮੈਂ ਜਦੋਂ ਧਰਤੀ ਤੇ ਆਵਾਂਗਾ ਗੁਰਮੁਖੋ, ਤੁਹਾਨੂੰ ਸਾਹਮਣੇ ਬਹਿ ਕੇ ਜਦ ਮੈਂ ਦਰਸ਼ ਦੇਵਾਂਗਾ ਤੇ ਤੁਹਾਨੂੰ ਲੜਾਈਆਂ ਨਹੀਂ ਲੜਾਉਣੀਆਂ, ਤੁਹਾਡੇ ਤੋਂ ਭਗਤੀਆਂ ਨਹੀਂ ਕਰਾਉਣੀਆਂ। ਤੁਸੀਂ ਪਿਛਲੇ ਜਨਮਾਂ ਦੇ ਵਿੱਚ ਮੇਰੇ ਨਾਲ ਮੇਰੀਆਂ ਭਗਤੀਆਂ ਕਰਦੇ ਆਏ ਤੇ ਪਰਮੇਸ਼ਰ ਨੇ ਪ੍ਰਵਾਨ ਕਰ ਲਿਆ। ਜਦ ਤੁਹਾਡਾ ਰੂਪ ਉਹ ਸਤਿਗੁਰ ਵਰਗਾ ਹੋ ਜਾਂਦਾ ਹੈ, ਤੁਹਾਨੂੰ ਦਰਸ਼ਨਾਂ ਨੂੰ ਤੁਹਾਡੀ ਆਤਮਾ ਲੋਚਦੀ ਹੈ, ਲੇਕਿਨ ਉਹ ਅਕਾਲ ਪੁਰਖ ਦਰਸ਼ਨ ਨਹੀਂ ਦਿੰਦਾ। ਉਹ ਦਰਸ਼ਨ ਕਿਉਂ ਨਹੀਂ ਦਿੰਦਾ? ਜਦੋਂ ਤੁਸੀਂ ਉਹਦਾ ਰੂਪ ਹੋ ਜਾਂਦੇ ਆ, ਉਹ ਤੁਹਾਡੇ ਤੇ ਇੰਨੀ ਕਿਰਪਾ ਕਰਦਾ ਹੈ ਕਿ ਤੁਹਾਨੂੰ ਆਪਣਾ ਰੂਪ ਬਣਾ ਲੈਂਦਾ ਹੈ, ਪਰ ਦਰਸ਼ਨ ਨਹੀਂ ਦਿੰਦਾ। ਉਹਦੇ ਬਾਰੇ ਕੁਛ ਕੁ ਬਾਣੀ ਮੈਂ ਪੜ੍ਹਦਾ ਹਾਂ। ਦਰਸ਼ ਦੀ ਔੜ ਸਦਾ ਜਨ ਭਗਤਾਂ ਰਵੇ ਲੱਗੀ। ਇਹ ਤੁਹਾਨੂੰ ਉਹ ਦਰਸ਼ ਦੀ ਔੜ ਲੱਗੂਗੀ ਜਦੋਂ ਤੁਸੀਂ ਉਹਦਾ ਰੂਪ ਹੋ ਜਾਓਗੇ। ਦਰਸ਼ ਦੀ ਔੜ ਸਦਾ ਜਨ ਭਗਤਾਂ ਰਵੇ ਲੱਗੀ, ਉਹ ਜੁਗ ਜੁਗ ਪ੍ਰਭੂ ਲਗਾਈਆ, ਉਹ ਵੇਖਣ ਹਾਰ ਸੂਰਾ ਸਰਬੱਗੀ, ਹਰ ਕਰਤਾ ਧੁਰ ਦਰਗਾਈਆ, ਉਹ ਬਿਨਾ ਪਿਆਲਿਓ ਜਮ ਪਿਆਵੇ ਜੱਗੀ, ਬਿਨਾ ਮੁਖ ਤੋਂ ਮੁਖ ਨੂੰ ਦਵੇ ਲਗਾਈਆ। ਦਰਸ਼ ਦੀ ਔੜ ਕਹੇ ਮੈਂ ਬਣ ਗਈ ਉਸ ਗੁਰਮੁਖ ਦੇ ਘਰ ਦੀ, ਜਿਸ ਘਰ ਤੇਰਾ ਉਹ ਰੂਪ ਨਜ਼ਰੀ ਆਈਆ, ਮੈਨੂੰ ਤੇਰਾ ਦਰਸ਼ ਕਰ ਕਰਕੇ ਖੁਮਾਰੀ ਚੜ੍ਹਦੀ, ਸਰੂਰ ਸਰੂਰ ਵਿੱਚੋਂ ਪ੍ਰਗਟਾਈਆ, ਉਹ ਮੈਂ ਵਣਜਾਰੀ ਹੋ ਗਈ ਉਸੇ ਦੇ ਘਰ ਦੀ, ਜਿਸ ਘਰ ਵਸੇ ਬੇਪਰਵਾਹੀਆ। ਫਿਰ ਉਹ ਕੀ ਕਹਿੰਦਾ? ਉਹ ਤੇ ਇੱਕੋ ਜੋਤ ਅਗੰਮੀ ਬਲਦੀ, ਦੂਜਾ ਨਜ਼ਰ ਕੋਈ ਨਾ ਆਈਆ। ਉਹ ਤੇਰਾ, ਉਹ ਤੂੰ ਮੇਰਾ ਤੇ ਮੈਂ ਤੇਰਾ ਇੱਕੋ ਰੂਪ ਹੋ ਜਾਂਦਾ, ਉਹ ਤੇ ਇੱਕੋ ਜੋਤ ਅਗੰਮੀ ਬਲਦੀ ਆ। ਜਿਹੜਾ ਪਰਮੇਸ਼ਰ ਦਾ ਰੂਪ ਹੋ ਜਾਂਦਾ, ਇੱਕੋ ਉਹ ਤੇ ਜੋਤ ਅਗੰਮੀ ਬਲਦੀ, ਦੂਜਾ ਨਜ਼ਰ ਕੋਈ ਨਾ ਆਈਆ। ਦਰਸ਼ ਦੀ ਔੜ ਕੀ ਕਹਿੰਦੀ? ਜੋ ਮੇਰੇ ਮੇਰੇ ਪਰਮੇਸ਼ਰ ਦਾ ਹੁਕਮ ਮੰਨਦੇ ਉਹਦਾ ਰੂਪ ਹੋ ਜਾਂਦੇ। ਦਰਸ਼ ਦੀ ਔੜ ਕਹੇ ਸਦਾ ਮੈਂ ਜਨ ਭਗਤਾਂ ਅੰਦਰ, ਤਰਾਇਆ ਤਨ ਵਜੂਦ ਸੋਭਾ ਪਾਈਆ। ਉਹ ਪੁਰਖਾ ਕਾਲਾ ਦੀਨ ਦਿਆਲਾ ਵੇਖੇ ਆਪਣਾ ਮੰਦਰ, ਗ੍ਰਹਿ ਮੰਦਰ ਪੜਦਾ ਦਵੇ ਉਠਾਈਆ। ਉਹ ਵੇਖ ਅੰਧੇਰੀ ਕੰਦਰ ਦਰ ਦਰਵਾਜ਼ਾ ਦਵੇ ਖੁਲਾਈਆ। ਉਹ ਬਿਨ ਅੱਖੀਆਂ ਪਾਵੇ ਬੰਦਰ, ਜੁਗ ਜੁਗ ਟੁੱਟੀ ਗੰਢ ਪਵਾਈਆ। ਜਿਹੜਾ ਸਾਗਰ ਪਾਰ ਨਹੀਂ ਹੁੰਦਾ ਵਹਾਣਿਆਂ ਨਾਲ ਵੰਜਣ, ਉਹ ਸਤਿਗੁਰ ਸ਼ਬਦ ਇਸ਼ਾਰੇ ਨਾਲ ਪਾਰ ਕਰਾਈਆ। ਪਰ ਧਾਮ ਕੋਟਾਂ ਵਿੱਚੋਂ ਓਏ ਵਿਰਲੇ ਗੁਰਸਿੱਖ ਪਾਰ ਲੰਘਣ, ਜਿਨ੍ਹਾਂ ਨੂੰ ਬਾਹੋਂ ਫੜ ਕੇ ਆਪ ਲੰਘਾਈਆ। ਉਹ ਦਰਸ਼ ਦੀ ਔੜ ਦੇ ਮਾਰੇ ਦੋਹਾਂ ਹੱਥਾਂ ਨਾਲ ਪ੍ਰੇਮ ਪਿਆਰ ਦੀ ਝੋਲੀ ਡਾਹ ਕੇ ਮੰਗਣ, ਬੂੰਦ ਸਵਾਤੀ ਅੰਦਰ ਲੈਣ ਟਪਕਾਈਆ। ਉਹ ਪ੍ਰੇਮ ਪ੍ਰੀਤੀ ਅੰਮ੍ਰਿਤ ਧਾਰ ਦੀ ਬੂੰਦ ਉਹਨਾਂ ਦੇ ਅੰਦਰ ਟਪਕਾ ਦੇਣੀ, ਉਹਨਾਂ ਦਾ ਰੂਪ ਸਤਿਗੁਰ ਵਰਗਾ ਹੋ ਜਾਣਾ ਹੈ। ਸਤਿਗੁਰ ਵਰਗਾ ਰੂਪ ਤਾਂ ਹੁੰਦਾ ਹੈ ਜੋ ਹੁਕਮ ਨੂੰ ਮੰਨਾਂਗੇ, ਅਪਣਾਵਾਂਗੇ, ਪਿਛਲੀਆਂ ਕੁਰੀਤੀਆਂ ਤੋਂ ਬਚਾਂਗੇ, ਪਿਛਲੀ ਕੁਰੀਤੀ ਨਹੀਂ ਕਰਨੀ, ਕਿਉਂਕਿ ਜਦੋਂ ਉਹਨੇ ਸਤਯੁਗ ਦੀ ਧਰਤੀ ਅਗਲੀ ਰੀਤੀ ਨੂੰ ਦੱਸਿਆ ਹੈ ਤੇ ਪਿਛਲੀਆਂ ਰੀਤੀਆਂ ਨੂੰ ਨਹੀਂ ਅਪਣਾਉਣਾ, ਪਿਛਲੇ ਰੀਤ ਰਿਵਾਜ ਨਹੀਂ ਕਰਨੇ, ਪਿਛਲੀ ਰੀਤੀ ਸਾਰੀ ਛੱਡਤੀ, ਅੱਗੇ ਲੈ ਅੰਗੜਾਈ ਆ। ਉਹ ਜਨ ਭਗਤੋ, ਤੁਹਾਡੀ ਰੀਤੀ ਨਹੀਂ ਗੀ ਜੱਗ ਦੀ, ਜੱਗ ਵਾਲਾ ਵਿਹਾਰ ਨਾ ਕੋਈ ਕਰਾਈ ਆ। ਚਾਰ ਮਸਾਲਾ ਤੇਰੇ ਕਦਮਾਂ ਵਿੱਚ ਗੱਡਦੀ ਭੱਜੀ ਵਾਹੋ ਦਾਈ ਆ। ਇਹ ਖੇਡ ਨਹੀਂ ਮਾਸ ਨਾੜੀ ਹੱਡ ਦੀ, ਪੁਰਖ ਅਕਾਲ ਰਿਆ ਕਰਾਈ ਆ। ਇਹ ਉਹ ਅਕਾਲ ਪੁਰਖ ਦੀ ਰੀਤ ਆ ਜਿਹੜੀ ਧੁਰ ਦੀ ਗੁਰੂ ਅਵਤਾਰ ਪੈਗੰਬਰਾਂ ਤੋਂ ਉਹਨੇ ਬਾਤ ਦੱਸੀ, ਪਿਛਲੀ ਉੱਤੇ ਮਾਰ ਲਕੀਰ, ਅਗਲੀ ਲਾਈਨ ਦਿੱਤੀ ਬਦਲਾਈ ਆ। ਪਿਛਲੀ ਕਰੇ ਕੋਈ ਨਾ ਬਾਤ, ਅਗਲੀ ਕਰੇ ਸੱਚ ਪੜ੍ਹਾਈ ਆ। ਔਰ ਇਹ ਪੜ੍ਹਾਈ ਜੋ ਸਤਯੁਗ ਦੀ ਕਰਨੀ ਆ, ਉਹਨੇ ਕਿਹਾ ਪਿਛਲੀ ਬਾਤ ਨਹੀਂ ਕਰਨੀ। ਜੋ ਉਹ ਕਹਿ ਗਿਆ ਪਿਛਲੀ ਬਾਤ ਅਸੀਂ ਨਹੀਂ ਕਰਨੀ ਤੇ ਨਹੀਂ ਕਰਨੀ, ਇੱਕੋ ਤੁਸੀਂ ਮੰਨਣੀ ਹੁਕਮਾਂ ਦੀ ਆਖੀ, ਓਏ ਪਾਰ ਲਾਉਣਾ ਮੇਰੀ ਬੇਪਰਵਾਹੀ ਆ। ਇਹ ਉਹ ਬੇਪਰਵਾਹ ਦੀ ਬੇਪਰਵਾਹੀ ਆ, ਪਾਰ ਲਾਉਣਾ ਤੁਸੀਂ ਗੁਰਮੁਖੋ ਹੁਕਮਾਂ ਦੀ ਆਖੀ ਮੰਨਣੀ ਆ। ਸੋ ਆਓ ਹਰ ਸੰਗਤ ਜੀ ਜੈਕਾਰਾ ਬੋਲੀਏ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀ, ਆਪ ਦੇਖਦੇ ਹੋ ਕਿਸ ਤਰ੍ਹਾਂ ਸਾਡੇ ਬੁਲਾਰਿਆਂ ਦੇ ਵਿੱਚ ਜੋਸ਼ ਹੈ। ਇਹ ਜੋਸ਼ ਉਸ ਅਕਾਲ ਪੁਰਖ।